ਤੇ ਲੋ ਜੀ ਗੱਡੀ ਸਾਡੀ ਸਟਾਰਟ ਹੋ ਗਈ ਹੈ ਤੇ ਆਪੇ ਹੀ
ਮਾੜਾ ਜਿਹਾ ਕਹਿ ਦੇ ਪੁੱਤ
ਹੈਲੋ ਚਾਚੂ ਜੀ ਉਹਨੂੰ ਮਨਾ ਕਰ ਦੋ ਗੱਡੀ ਸਟਾਰਟ ਹੋ ਗਈ।
ਧੱਕੇ ਤੁੱਕੇ ਮਾਰ ਕੇ ਸਟਾਰਟ ਕਰ ਲਈ ਅਸੀਂ। ਤੇ ਮੈਂ ਪਿੱਛੇ ਆ ਗਈ ਅੱਗੋਂ
ਓਹੋ ਸਾਡੀ ਗੱਡੀ ਤਾਂ ਸਟਾਰਟ ਹੋ ਗਈ ਹੁਣ ਚੱਲ ਪਿਆ ਅਸੀਂ।
ਤੇ ਅੱਗੇ ਨਾਲ ਆਫਿਸ ਦਾ ਕੰਮ ਚੱਲ ਰਿਹਾ। ਹਾਂ ਚੱਲ ਪਿਓ।
ਕਹਿੰਦੇ ਉਹਦਾ ਆ ਗਿਆ ਸੀਗਾ।
ਤੇ ਲਓ ਜੀ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵਾਂ ਵਲੌਗ ਅਸੀਂ ਇਹ ਤੋਂ ਸ਼ੁਰੂ ਕੀਤਾ ਕਿ ਸਾਡੀ ਗੱਡੀ ਸਟਾਰਟ ਹੋ ਗਈ ਹੈ। ਤੇ ਹੁਣ ਤੁਹਾਨੂੰ ਅਸੀਂ ਪਿੰਡ ਜਾ ਕੇ ਮਿਲਾਂਗੇ। ਥੋੜੇ ਜਿਹੇ ਅਪਸੈਟ ਹੋ ਗਏ ਸੀ ਇਸ ਕਰਕੇ ਕਿ ਅਵਤਾਰ ਦਾ ਆਫਿਸ ਦਾ ਕੰਮ ਸੀ ਤੇ ਉਹਦੇ ਕਰਕੇ ਸਾਨੂੰ ਔਖਾ ਹੋ ਗਿਆ ਸੀ। ਫਿਰ ਇੱਕ ਦੋ ਮੁੰਡਿਆਂ ਨੇ ਅਵਤਾਰ ਦੀ ਹੈਲਪ ਵੀ ਕੀਤੀ। ਉਹ ਕਹਿੰਦੇ ਧੱਕਾ ਲਾ ਦਿੰਨੇ ਆ ਤੇ ਧੱਕੇ ਨਾਲ ਨਹੀਂ ਸਟਾਰਟ ਹੋਈ। ਇਹ ਐਕਚੁਅਲੀ ਗਰਮ ਹੋ ਗਈ ਸੀ ਤੇ ਆਪਣੇ ਆਪ ਠੰਡੀ ਹੋਈ ਤੇ ਹੁਣ ਆਪਣੇ ਆਪ ਸਟਾਰਟ ਹੋ ਗਈ।
ਉਹ ਆ ਜਾਂਦਾ ਬਿੱਲੂ
ਤੇ ਕੁਲਵਿੰਦਰ ਨੇ ਪਿੰਡੋਂ ਗੱਡੀ ਵੀ ਭੇਜਤੀ ਸੀ। ਕੁਲਵਿੰਦਰ ਨੇ ਪਿੰਡੋਂ ਗੱਡੀ ਭੇਜਤੀ ਕਿ ਉਹਨਾਂ ਨੂੰ ਲੈ ਆਇਓ। ਤੇ ਹੁਣ ਅਸੀਂ ਫੋਨ ਫੋਨ ਕਰਤਾ ਕੁਲਵਿੰਦਰ ਨੂੰ ਕਿ ਚਲੋ ਰਹਿਣ ਦੋ ਕੋਈ ਗੱਲ ਨਹੀਂ ਤੇ ਹੁਣ ਗੱਡੀ ਵਾਲੇ ਦਾ ਫੇਰਾ ਹੀ ਪੈਣਾ ਮੈਨੂੰ ਲੱਗਦਾ। ਕਰਤਾ ਹੋਣਾ ਫੋਨ ਕੁਲਵਿੰਦਰ ਨੇ ਆ ਜਾਣਗੇ ਵਾਪਸ ਹਨਾ?
ਹੂੰ
ਜਮਨ ਜ਼ਿਆਦਾ ਫਾਸਟ ਗੱਡੀ 'ਚ ਬਹਿਣਾ ਤੇ ਉਸ 'ਚ ਬਹਿ ਜਾ ਪੁੱਤ।
ਨਾ ਨਾ ਬਸ।
ਨਹੀਂ? ਤੇ ਚਲੋ ਜੀ ਪਿੰਡ ਜਾ ਕੇ ਮਿਲਦੇ ਆ ਤੁਹਾਨੂੰ। ਆ ਦੇਖੋ ਜੀ ਮੇਰੀ ਸੀਟ ਮਤਲਬ ਅਵਤਾਰ ਦੀ ਵਹੁਟੀ ਐਸ ਨੇ ਘੇਰੀ ਹੋਈ ਹੈ।
ਇਹ ਸੌਕਣਾ ਤੇਰੀ ਹੈ
ਮੇਰੀ ਸੌਕਣ ਅੱਗੇ ਬੈਠੀ ਹੈ। ਮੇਰੀ ਸੌਕਣ ਕਦੋਂ ਦੀ ਆਈ ਹੋਈ ਹੈ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਇਹ ਤਾਂ ਕਿਹੜਾ ਚੜਾਉਣਾ ਆਪਾਂ ਨੇ
ਇਹ ਤੋਂ ਖਹਿੜਾ ਛਡਾਣਾ ਸੌਕਣ ਤੋਂ ਹੈ।
ਹੋਰ
ਚਲ ਠੀਕ ਹੈ ਫਿਰ ਮੈਨੂੰ ਕਰਨਾ ਪੈਣਾ ਕੁਝ ਖਹਿੜਾ ਛਡਾਉਣ ਵਾਸਤੇ।
ਪੁੱਛਣਾ ਯਾਰ ਤੁਹਾਨੂੰ ਮੈਨੂੰ ਬਸ ਬੁਲਾ ਨਾ ਮੈਂ ਬਹੁਤ ਜ਼ਿਆਦਾ ਦੁਖੀ ਹਾਂ
ਬਹੁਤ ਦੁਖੀ ਆ ਸੌਕਣ ਤੋਂ।
ਹਾਂ
ਚਲੋ ਕੋਈ ਗੱਲ ਨਹੀਂ ਖਹਿੜਾ ਛਡਾ ਦਾਂਗੇ ਤੁਹਾਡਾ ਛੇਤੀ ਪਰਮਾਤਮਾ ਕਰੇ ਛੇਤੀ ਖਹਿੜਾ ਛੁੱਟ ਦੇ ਤੁਹਾਡਾ ਸੌਕਣ ਤੋਂ ਹੈ। ਹੁਣ ਤੁਸੀਂ ਗੱਡੀ ਚਲਾਈ ਚਲੋ ਹੌਲੀ ਚਲਾ ਰਹੇ ਆ ਅਸੀਂ ਗੱਡੀ ਭਾਈ ਸਾਡੀ ਅਗਲਾ ਕਹਿੰਦਾ ਹਾਰਨ ਮਾਰਨ ਡਿਆ ਕਹਿੰਦਾ ਭਜਾ ਸਾਡੇ ਕੋਲ ਭੱਜਦੀ ਨਹੀਂ। ਲੋ ਜੀ ਪਿੰਡ ਪਹੁੰਚ ਗਏ ਅਸੀਂ ਪਹੁੰਚ ਕੇ ਚਾਹ ਪਾਣੀ ਵੀ ਪੀ ਲਿਆ ਸਾਰਾ ਕੁਝ ਹੋ ਗਿਆ ਤੇ ਗੱਡੀ ਦਾ ਡਿਸਕਸ ਕਰਨ ਦੇ ਗੱਡੀ ਬਾਰੇ ਦੱਸਣ ਦੇ ਆ ਕਿਵੇਂ ਬੰਦ ਹੋ ਗਈ ਕਿਵੇਂ ਹੋਇਆ ਕਿਵੇਂ ਸਟਾਰਟ ਕਰਕੇ ਜੱਦੋ-ਜਹਿਦ ਕਰਕੇ ਪਹੁੰਚੇ।
ਵਧੀਆ ਵਧੀਆ ਇੰਜੋਏ ਕਰਦਾ ਇਹ
ਭਾਜੀ ਛੋਟੀ ਗੱਡੀ ਚਲਾਣੀ ਨਹੀਂ ਹੈਲੀਕਾਪਟਰ ਚਲਾਉਣਾ ਨਹੀਂ ਆਉਂਦਾ ਭਾਜੀ ਵੱਡੇ ਵੱਡੇ ਪਲੇਨ ਚਲਾਉਂਦੇ ਇਹ ਪ੍ਰਧਾਨ ਸਾਹਿਬ ਚਲਾ ਸਕਦੇ ਹੈਲੀਕਾਪਟਰ
ਭਾਜੀ ਉਹ ਚਲਾਉਂਦਾ ਇੰਡੀਗੋ ਹਨਾ ਸਪਾਈਸ ਜੈਟ ਇਹੋ ਜਿਹੀਆਂ ਚੀਜ਼ਾਂ ਚਲਾਉਂਦੇ ਮਰੂਤੀ ਚੱਲਦੀ ਨੀ ਭਾਜੀ ਕੋਲ।
ਹਾਂ ਸਹੀ ਹੈ
ਐਮੀਰਾਈਟਸ ਤਾਂ
ਐਮੀਰਾਈਟਸ
ਚੱਲ ਠੀਕ ਹੈ ਠੀਕ ਹੈ
ਕੁਲਵਿੰਦਰ ਆਪੇ ਚਲਾ ਸਕਦਾ ਐਮੀਰਾਈਟਸ
ਹਾਂ। ਅਵਤਾਰ ਅਮਨ ਕੀ ਕਹਿ ਰਹੀ?
ਹਾਂ
ਕਹਿੰਦੀ ਭਾਜੀ ਨੂੰ ਛੋਟੀ ਮੋਟੀ ਗੱਡੀ ਨਹੀਂ ਚਲਾਉਣੀ ਭਾਜੀ ਵੱਡੇ ਜਹਾਜ਼ ਚਲਾਉਂਦਾ।
ਹੋਰ ਭਾਜੀ ਵੱਡੇ ਜਹਾਜ਼ ਚਲਾਉਂਦੇ ਤਾਂ ਨੀ ਛੋਟੀ ਤਾਂ ਹੀ ਤਾਂ ਰਾਹ 'ਚ ਹੈਲੀਕਾਪਟਰ ਡਾਊਨ ਕਰਤਾ ਵਿਚਾਰਾ ਲੈਂਡ ਕਰਾਤਾ ਅੱਧ ਸੀ ਉੱਥੇ ਭਾਜੀ ਦਾ ਭਾਜੀ ਨੂੰ ਅਸਲ 'ਚ ਇਹ ਨਹੀਂ ਪਤਾ ਲੱਗਿਆ ਵੀ ਹੈਲੀਕਾਪਟਰ ਕਿੱਥੇ ਮੈਂ ਵੀ ਉਹ ਕਰਨਾ ਵੀ ਲੈਂਡ ਕਰਨਾ ਹੈ ਭਾਜੀ ਉੱਥੇ ਨਹਿਰ ਤੇ ਲੈਂਡ ਕਰਕੇ ਬਹਿ ਗਏ ਆਈਟੀਆਈ ਚੌਂਕੀ ਕਰਕੇ ਬਹਿ ਗਏ
ਹੂੰ ਹੂੰ।
ਨਹੀਂ ਨਹਿਰ ਕੋ ਨਹਿਰ ਕੋ ਖਰਾਬ ਹੁੰਦੀ ਨਾ ਫਿਰ ਤਾਂ ਬਾਲਟੀਆਂ ਚੱਕ ਚੱਕ ਉਹੀ ਪਾ ਦਿੰਦੇ ਪਾਣੀ
ਫਿਰ ਉਹਨੇ ਨਹਿਰ 'ਚ ਡੇਗ ਦੇਣੀ ਤਾਂ
ਫਿਰ ਤਾਂ ਨਹਿਰ ਧੱਕਾ ਮਾਰ ਕੇ ਗੱਡੀ ਠੰਡੀ ਕਰਕੇ ਬਾਹਰ ਕੱਢ ਲੈਣੀ।
ਉਹ ਪੁਰਾਣੀਆਂ ਗੱਡੀ ਦਾ ਹੀ ਸਿਆਪਾ ਇਹਨਾਂ ਗੱਲਾਂ ਕਰਕੇ ਹੀ ਨਵੀਂ ਗੱਡੀ ਦਾ ਪੰਗਾ ਲਿਆ ਸੀ ਨਹੀਂ ਤਾਂ ਸਾਡੀ ਵੀ ਵੇਲਣੇ 'ਚ ਬਾਹ ਨਹੀਂ ਆਈ ਗੱਡੀ ਲੈਣ ਦੇ ਹਾਂ ਉਹੀ ਤਾਂ ਗੱਲ ਹੈ
ਹੋਰ? ਤੇ ਵਰਨਾ ਵੀ ਇਸੇ ਕਰਕੇ ਵੇਚੀ ਵਿਚਾਰੀ। ਇਹਨਾਂ ਕੰਮਾਂ ਕਰਕੇ ਵੇਚੀ ਆ ਵੀ। ਚਲੋ ਕੋਈ ਗੱਲ ਨਹੀਂ।
ਇੰਨੀਆਂ ਰਫਲਾਂ ਰੱਖੀਆਂ ਨੇ ਵਿੱਚ ਕੀ ਗੱਲ ਖਤਰਾ।
ਇਹ ਐ ਨਾ ਉਰੇ ਖਤਰਾ।
ਖਤਰਾ ਵਾਲਾ ਸਾਨੂੰ ਤੇ
ਖਤਰਾ ਹੋ ਜਿਵੇਂ ਹੁਣ।
ਅਸੀਂ ਆਏ ਆ ਜਿਹੜੇ ਹਾਲਾਂ 'ਚ ਦੋ ਗੱਡੀਆਂ ਸਾਨੂੰ ਛੱਡਣ ਆਈਆਂ। ਇੱਕ ਗੱਡੀ ਸਾਡੇ ਪਿੱਛੇ ਹੀ ਇੱਕ ਅੱਗੇ ਹੀ। ਤੇ ਇਸ ਕਰਕੇ ਰਫਲਾਂ ਕੋਲ ਹੀ ਰੱਖੀਆਂ ਨੇ ਕਿ ਕਦੇ ਵੀ ਲੋੜ ਪੈ ਸਕਦੀ ਹੈ ਹਾਂ।
ਰਫਲਾਂ ਸਾਡੇ ਸਰਾਣੇ ਹੁੰਦੀਆਂ।
ਤੇ ਜਿਹੜਾ ਜਿਹੜੇ ਸਾਨੂੰ ਭਾਜੀ ਭੇਜੇ ਹਨ ਕੁਲਵਿੰਦਰ ਨੇ ਲੈਣ ਵਾਸਤੇ ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਸਾਡੇ ਪਿੱਛੇ ਰਹੋ ਗੱਡੀ ਕਦੇ ਵੀ ਬੰਦ ਹੋ ਸਕਦੀ।
ਜੇ ਇੱਕ ਗੱਡੀ
ਉਹ ਅਸੀਂ ਤੁਹਾਡੇ ਨਾਲ ਡਿਸਕਸ ਨਹੀਂ ਕੀਤਾ। ਇੱਕ ਗੱਡੀ ਹੋਰ ਆ ਗਈ ਬਾਅਦ ਚ।
ਨਹੀਂ ਨਹੀਂ।
ਨਹੀਂ।
ਤੇ ਉਹ ਪਿੱਛੇ ਹੀ ਹਨ ਸਾਡੇ ਤੇ ਗੱਡੀ ਸਾਡੀ ਆ ਕੇ ਸਾਡੇ ਪਿੰਡ ਤੋਂ 2 ਕਿਲੋਮੀਟਰ ਬੰਦ ਹੋ ਗਈ। ਤੇ ਜਦੋਂ ਅਸੀਂ ਉਹਨਾਂ ਦੀ ਗੱਡੀ 'ਚ ਬੈਠੇ ਇੱਥੇ ਆਉਣ ਨੂੰ ਤੇ ਇਹ ਗੱਡੀ ਫਿਰ ਸਟਾਰਟ ਹੋ ਗਈ। ਬਾਹਲੀ ਮਾੜੀ ਬਣੀ ਸਾਡੇ ਨਾਲ ਤਾਂ ਅੱਜ ਬਾਹਲੀ ਮਾੜੀ ਬਣੀ ਸੱਚੀ ਗੱਲ ਆ।
ਕਈ ਵਾਰ ਤਾਂ ਐਂ ਬਣਦੀ ਹੈ।
ਹੋਰ ਬਹੁਤ ਜ਼ਿਆਦਾ ਕੰਮ ਖਰਾਬ ਹੋਇਆ।
ਹਾਂਜੀ ਗਗਨ।
ਗਗਨ ਕਿਵੇਂ ਕੱਪੜੇ ਕੱਚੇ ਮਾਰੇ ਗਏ?
ਅਸੀਂ ਨਹਾਈ ਨਹਾਈ ਕਰਨ ਚੱਲੇ।
ਅੱਧੀ ਰਾਤ ਨੂੰ।
ਕੱਲ ਹੋਲੀ ਟਾਈਮ ਨਹੀਂ ਲੱਗਣਾ ਨਹਾਉਣ ਦਾ।
ਉਹ ਤੇ ਕੱਲ ਨੂੰ ਹੀ ਕੱਲ ਨੂੰ ਰੰਗ ਲਾ ਕੇ ਇਕੱਠੀ ਨਹਾ ਲਈ ਨਾ।
ਇਕੱਠਾ ਹੀ ਨਾਲ ਹੀ ਕਰ ਰਹੇ ਨੇ।
ਹੈ?
ਕੱਲ ਤਾਂ ਲੇਟ ਲੇਟ ਕੇ ਹੋਲੀ ਖੇਡਣੀ ਗਗਨ ਨੇ ਮੇਰੇ ਹਿਸਾਬ ਨਾਲ ਜਿਹੜਾ ਸਾਰਾ ਗਗਨ ਤਿਆਰੀ ਕਰਨੀ।
ਗਗਨ ਨੇ ਮੋਟਾ ਪਜਾਮਾ ਕੱਢ ਲਿਆ।
ਆਹੋ ਗਰਮੀ ਆ ਗਈ ਹੁਣ ਮੋਟਾ ਪੁੱਤ ਪਤਲਾ।
ਹੁਣ ਠੰਡ ਲੱਗਦੀ। ਮੋਟਾ ਉਹਦੇ ਮੋਟਾ ਚ ਫੜਿਆ ਦੇਖ ਉਹਨੇ।
ਹੂੰ।
ਨਹੀਂ ਹੁਣ ਠੰਡ ਲੱਗਣ ਦੀ ਯਾਰ ਆਹ ਕਰਕੇ ਕੱਪੜੇ ਧੋ ਕੇ।
ਹੂੰ।
ਗਗਨ ਗਰਮੀ ਆ ਕਿੱਥੇ ਪੰਗੇ ਲੈਣ ਲੱਗੀ ਆ? ਬਸ ਕਹਿੰਦਾ ਕੋਈ ਲੈ ਹੀ ਨਹੀਂ ਸਕਦਾ ਇਹ ਟੀ-ਸ਼ਰਟ
ਹੈ? ਅਵਤਾਰ ਅੱਛਾ ਮਤਲਬ
ਕਿਸੇ ਦੀ ਔਕਾਤ ਹੀ ਨਹੀਂ ਹੈਗੀ ਇਹ ਲੈਣ
ਹਾਏ।
ਮੇਰੀ ਔਕਾਤ ਨਹੀਂ ਹੈਗੀ ਇਹ ਅੱਛਾ ਮੇਰੀ ਔਕਾਤ ਨਹੀਂ ਇਹ ਟੀ-ਸ਼ਰਟ ਲੈਣ ਦੀ ਤੇਰੀ
ਮੇਰੀ ਹੈਗੀ ਔਕਾਤ
ਤੇ ਦਵਾਈ ਕਿੰਨੇ ਵੇ?
ਏ।
ਮੰਮੀ ਨੇ ਮੇਰੀ ਮੰਮਾ ਨੇ ਮੇਰੀ ਮੰਮੀ
ਕਿਹੜੀ ਮੰਮੀ ਨੇ? ਮੈਂ ਦਵਾਈ ਕਿਤੇ ਹੋਰ ਨਾ।
ਹਾਏ।
ਹਾਂ ਮੇਰੀ ਮੰਮੀ ਨੇ ਦਵਾਈ ਹੈ ਮੇਰੀ ਮੰਮੀ ਨੇ ਕੀਤਾ ਸੀ ਮੈਂ ਪੈਕ ਕੈਸ਼
ਮੈਂ ਗੂਗਲ ਪੇ ਕੀਤਾ ਸੀ। ਤੇਰੀ ਮੰਮੀ ਨੇ ਕਿੱਥੇ ਤੇਰੀ ਮੰਮੀ ਕੋਲ ਕੀ ਹੈ?
ਲੈ ਕੈਸ਼
ਹਾਂ
ਕੈਸ਼ ਕਿੱਥੋਂ ਹੈਗਾ?
ਕੈਸ਼ ਹੈਗਾ।
ਕੈਸ਼ ਹੈਗਾ ਤੇਰੀ ਮੰਮੀ ਕੋਲ।
ਹਾਏ ਹਾਏ ਬਹੁਤ ਸੋਹਣੀ ਮੇਰੇ ਪੁੱਤ ਦੀ ਟੀ-ਸ਼ਰਟ ਹੀ ਬਹੁਤ ਪਿਆਰੀ ਹੈ ਤੇ ਬਹੁਤ ਸੋਹਣੀ ਟੀ-ਸ਼ਰਟ ਆ ਮੇਰੇ ਸੋਹਣੇ ਦੀ।
ਤੂੰ ਲਿਆਊਗਾ ਹੁਣ ਤੈਨੂੰ ਪੈਸੇ ਲਿਆਊ।
ਮੇਰਾ ਪੁੱਤ ਦਿਖਾਣਾ 490 ਦੀ ਆਈ।
ਕਿੰਨਾ ਚਾਅ ਜਿਹਾ ਕਿੰਨਾ ਚਾਅ ਜਿਹਾ ਨਾ।
ਹੂੰ ਦਮਨ ਆ ਦੇ ਟੀ-ਸ਼ਰਟ ਦਿਖਾਣਾ ਕਹਿੰਦਾ ਕਿ ਕਹਿੰਦਾ ਮੈਨੂੰ ਕਹਿੰਦਾ ਤੁਹਾਡੀ ਔਕਾਤ ਨਹੀਂ ਹੈਗੀ ਲੈਣ ਦੀ।
ਦੇਖ ਲਈ ਸੀ ਮੈਂ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਆਇਆ ਸੀ ਦਿਖਾਣ।
ਬਹੁਤ ਸੋਹਣੀ ਫਤਿਹ ਬਹੁਤ ਸੋਹਣੀ ਬਹੁਤ ਸੋਹਣੀ ਪੈਂਟ।
ਪੰਜ
ਅੱਜ ਪਾ ਕੇ ਦਿਖਾਊਗਾ ਅਵਤਾਰ ਹੁਣ। ਯਾਰ ਬੰਦ ਕਰ ਦੋ ਮੈਨੂੰ ਫਤਿਹ ਦਾ ਮੈਸੇਜ ਆਇਆ ਕਿ ਮੈਂ ਆ ਰਿਹਾ ਵਾਂ ਤੁਸੀਂ ਕੈਮਰਾ ਔਨ ਕਰੋ।
ਠੀਕ ਹੈ।
ਹਾਂਜੀ ਆਓ ਜੀ ਲਓ 3 ਗੋ।
1 2 3 ਗੋ
ਹਾਏ ਹਾਏ।
ਓ ਓ ਬੱਲੇ ਤੁਹਾਡੇ ਅਵਤਾਰ ਟੌਰ ਪੂਰੀ ਯਾਰ ਤੇ ਪੈਂਟ ਪੁੱਠੀ ਤੇ ਨਹੀਂ ਪਾ ਲਈ?
ਅਗੋ ਏ। ਨਹੀਂ ਨਹੀਂ।
ਪੈਂਟ ਜ਼ਾਰਾ ਦੀ ਹੈ ਪੈਂਟ ਅਗਲੇ ਦੀ ਕਿਉਂ?
ਉਹ ਬਹੁਤ ਟੌਰ ਕੱਢੀ।
ਉਹ ਚੀਜ਼ਾਂ ਸਾਰੀਆਂ ਯਾਦ ਨੇ।
ਇੱਧਰ ਯੂਪੀ ਤੋਂ ਸਾਡੇ ਚਾਚਾ ਜੀ ਦਾ ਫੋਨ ਆਇਆ ਬੜੇ ਟਾਈਮ ਬਾਅਦ ਤੇ ਗੱਲਾਂ ਚੱਲ ਰਹੀਆਂ ਨੇ।
ਕਿ ਨਹੀਂ? ਤੇ ਇਹ ਚੀਜ਼ਾਂ ਜ਼ਿੰਦਗੀ 'ਚ ਬੰਦੇ ਨੂੰ ਪੈਣਾ ਚਾਰ ਪੰਜ ਹਜ਼ਾਰ ਦਾ ਤੇਲ ਪੈ ਜਾਣਾ ਏ।
ਮੇਰੇ ਵਾਲ ਦੇ ਲੈ ਕਿੱਦਾਂ ਸੁਣ ਰਹੇ। ਉਧਰ ਦੇਖੋ ਜੀ ਰਾਤ ਦੇ 10 ਵੱਜ ਗਏ ਤੇ ਰਸੋਈ 'ਚ ਚੱਲ ਰਿਹਾ ਕੰਮਕਾਰ।
ਰਾਤ ਦੇ 10 ਵਜੇ ਤਾਂ ਕਿਤੇ ਐਕਟਿਵ ਹੋਏ ਫਿਰਦੇ ਵੇਖੋ।
ਤਾੜੀਆਂ ਮਾਰਦਾ ਫਿਰਦਾ।
11 ਵੱਜ ਗਏ ਨੇ 11 ਆਹ ਵੇਖਾਂ ਇਹ ਵੀ ਨੀਂਦ ਨਹੀਂ ਆਉਂਦੀ ਸਾਡੇ ਛੋਟੇ ਨੂੰ ਕਿਤੇ। ਕੱਲ ਮੈਨੂੰ ਕਹੇ ਭਾਂਡੇ ਭੁੰਡੇ ਸਾਫ਼ ਕਰ ਲਏ ਕਿਤੇ। ਜਦੋਂ ਮੈਂ ਹੁਣ ਰਸੋਈ ਚ ਆਈ ਮੈਂ ਦੇਖਿਆ ਭਾਂਡੇ ਪਏ ਸਾਫ਼ ਕਰਨ ਵਾਲੇ।
ਮੇਡ ਤਾਂ ਲੱਗੀ ਨਹੀਂ ਹੋਈ ਜਿਹੜੀ ਸਾਫ਼ ਕਰੂਗੀ।
ਹੋਰ ਸਹੀ ਗੱਲ ਹੈ। ਭਾਂਡਿਆਂ ਦੀ ਡਿਊਟੀ ਮੇਰੀ ਹੀ।
ਹੋਰ ਆ ਕਿੱਥੋਂ ਸਿੱਖਿਆ ਤਾੜੀਆਂ ਮਾਰਨਾ?
ਕਿੱਥੋਂ ਸਿੱਖਿਆ ਨਵਾਂ ਕੰਮ? ਮੇਰੀ ਦਵਾਈ ਉੱਥੇ ਰਹਿ ਗਈ ਦਮਨ।
ਦੇ ਭੰਗੜਾ ਵੇਖ ਹੋਵੇਗਾ
ਗੱਡੀ 'ਚ ਪਾਪਾ ਨੇ ਪੁੱਛਿਆ ਤੁਸੀਂ ਤਾਂ ਬੜੀ ਛੇਤੀ ਨਾ ਕੀਤਾ ਸੀਗਾ।
ਦੂਜਾ ਬੈਗ ਲਿਆਈ ਉਹਦੇ 'ਚ ਨਾ ਹੋਵੇ।
ਦੂਜਾ ਬੈਗ ਕਿਹੜਾ? ਦੂਜਾ ਬੈਗ ਦੂਜਾ ਬੈਗ।
ਦਮੂ ਉੱਧਰ ਲੈ ਲੈ ਸਮਾਨ।
ਹਲੋ ਮੈਂ ਦੂਜਾ ਬੈਗ।
ਉੱਧਰ ਲੈ ਲੈ।
ਹੂੰ ਅਲੱਗ
ਚਲ ਹਿਸਾਬ ਨੂੰ ਕਿਹੜਾ ਨਹਾਉਣਾ ਹੈ ਪੀਣਾ ਹੀ ਹੈ।
ਆ ਫੜ ਤੇਰਾ ਤੇ ਭਾਈ ਦੇ ਜੱਗ ਚ ਪਿਆ ਈ। ਹਾਂਜੀ ਕੁਝ ਬੋਲੋ ਫਤਿਹ ਤੇਰਾ ਠੰਡਾ ਕਰਕੇ ਦੇ ਦਮੂ ਤੂੰ ਵੀ ਆਪਣਾ ਦੁੱਧ ਫੜ
ਮੈਨੂੰ ਨੀਂਦ ਬਹੁਤ ਆ ਰਹੀ ਹੈ ਠੰਡ।
ਮੈਂ ਗਨ
ਪੀ ਲੈ ਦੁੱਧ ਫੜੀ
ਹੂੰ।
ਹੁਣ ਮੈਂ ਛੱਡ ਛੱਡਿਆ ਦੁੱਧ ਹੀ ਛੱਡ ਛੱਡਿਆ ਉਦੋਂ ਦਾ ਸਾਰਾ ਕੁਝ ਹੀ ਛੱਡਤਾ ਮੈਂ ਤਾਂ।
ਦੇਖੀ ਮੇਰੀ ਦਵਾਈ ਦਾ ਕੰਮ ਖਰਾਬ ਹੋ ਗਿਆ ਯਾਰ। ਇਹ ਕੀ ਹੋ ਰਿਹਾ ਦਮਨ?
ਦਮਨ ਨੇ ਗੰਨ ਫੜਾਈ ਹੋਈ। ਆ ਦੇਖੀ ਇਹਨੇ ਕਿਤੇ ਫਤਿਹ ਨੇ ਸਮਾਨ ਚੁੱਕ ਕੇ ਤੇ ਪਾਪਾ ਦਾ ਅੱਗੇ ਅੱਗੇ।
ਹਾਂ ਦੇਖ ਤਾਂ ਸਹੀ ਕਿਵੇਂ ਗੱਡੀ ਚੋਂ ਕੱਢ ਕੇ ਸਮਾਨ ਲਿਆ।
ਹੋਰ ਮੈਨੂੰ ਕਹਿੰਦਾ ਵੀ ਉਦੋਂ ਤੇ ਬੈਠੇ ਹੋ ਤੁਸੀਂ ਤੇ ਹੁਣ ਤੁਸੀਂ ਕੰਮ ਕਰਨ ਲੱਗ ਗਏ ਕਹਿੰਦਾ ਪਾਪਾ ਕੋਲ ਡਰ ਲੱਗਦਾ ਕਿ ਪਾਪਾ ਬੋਲ ਡਾਂਟਣਗੇ ਤੁਹਾਨੂੰ।
ਹਾਂ ਦੇਖ ਲੈ।
ਮੈਂ ਕਿਹਾ ਦਿਮਾਗ ਦੇਖ ਉਹਦਾ।
ਹਾਂ।
ਨਿਕਲੇ ਹਾਂ ਹਾਂ।
ਆ ਭਾਈ ਨੂੰ ਦੇ ਦੀ ਰੋਟੀ ਨਾਲ ਫਿਰ।
ਫਤਿਹ ਰਾਤ ਹੋ ਗਈ ਤੁਹਾਨੂੰ ਸੌਣ ਦਾ ਨਾ ਟਾਈਮ ਨਹੀਂ ਹੈਗਾ ਕੋਈ?
ਅਸੀਂ ਫਾਰਸ ਫੜ ਉਹ ਵਿੱਚ ਬੈਠ ਕੇ ਦੁੱਧ ਪੀ ਜਾ ਰਹੀ ਹੈ।
ਫਾਇਰ ਕਰ ਰਹੇ ਆ ਤੁਸੀਂ। ਦੀਦੀ ਦੁੱਧ ਪੀ ਰਹੀ ਉਹਨੂੰ ਦੁੱਧ ਨਹੀਂ ਪੀਣ ਦੇ ਰਿਹਾ।
ਮੈਂ ਮਾਰਦਾ ਮੇਰੇ ਬਹੁਤ ਜ਼ੋਰ ਦੀ ਵੱਜਦੀ ਹੈ।
ਮੈਂ ਮਾਰਦਾ ਹੀ ਨਹੀਂ।
ਨਾ ਫਤਿਹ। ਹਾਂ ਵੈਰੀ ਗੁੱਡ ਗੁੱਡ ਬੁਆਏ ਆ ਇਹ।
ਮੈਂ ਖੜਾ ਹੋਇਆ ਹੁਣ ਤਾਂ ਹੀ ਦੱਸਾਂਗੀ ਮੈਂ ਖੜਾ ਹੋਇਆ।
ਇਹ ਮੇਰਾ ਗੁੱਡ ਬੁਆਏ ਆ। ਨਹੀਂ ਦੱਸੇਂਗੀ ਹੁਣ।
ਹੁਣ ਨਹੀਂ ਦੱਸਦੀ ਜੇ ਮਾਰੇਂਗੇ ਫਿਰ ਦੱਸੂਗੀ।
ਫਤਿਹ ਤੁਸੀਂ ਐਸੇ ਐਸੇ ਦੀਦੀ ਨੂੰ ਕਦ ਕਿੰਨਾ ਮਿਸ ਕਰਦੇ ਹੋ ਸਿੰਮੂ ਦੀਦੀ ਨੂੰ ਇੱਥੇ ਦੱਸੋ ਸਾਹਮਣੇ ਕੈਮਰੇ ਦੇ ਇੱਧਰ।
ਹਮ, ਜੇ ਸਿੰਮੂ ਦੀ ਸਿੰਮੂ ਦਾ ਇੱਧਰ ਠੀਕ ਹੈ ਇੱਧਰ ਹੈਗਾ ਦਮੂ ਦਾ।
ਹਾਂ। ਹਾਂ।
ਜੇ ਇੱਧਰ ਆ ਕੇ ਫਿਰ ਮੈਂ ਸਿੰਮੂ ਦੀ ਨੂੰ ਪਿਆਰ ਕਰਦੀ ਤੇ ਇੱਧਰ ਆ ਕੇ ਫਿਰ ਦਮੂ ਨੂੰ ਕਰਦਾ।
ਅੱਛਾ।
अक्कल बक्कल बम्बे वो अस्सी नब्बे पूरे शो शो पे लगा धागा शो निकले बागा छोड़ के भी थी जूड़ा कर कर बैठी थी चाय गरम कॉफी गरम पीने वाला बेशरम। ਵੀ ਤਾਂ ਇੱਧਰ ਆ ਗਿਆ ਮੰਮੀ ਨੂੰ ਦਮੂ ਨੂੰ।
ਅੱਛਾ। ਅੱਛਾ। ਦੀਦੀ ਨੂੰ ਪਿਆਰ ਨਹੀਂ ਕਰਦੇ ਸਿੰਮੂ ਦੀਦੀ ਨੂੰ। ਸਿਮਰਨ ਆ ਦੇਖ ਲੈ ਤੈਨੂੰ ਕਹਿੰਦਾ ਮੈਂ ਨਹੀਂ ਪਿਆਰ ਕਰਦਾ ਫਤਿਹ। ਇਹ ਗੰਦਾ ਬੱਚਾ ਹੈ ਮੇਰਾ ਗੰਦਾ ਬੱਚਾ ਗੰਦਾ ਬੱਚੇ ਹੋ ਨਾ ਤੁਸੀਂ?
ਵਾਲ ਮੈਂ ਮਾਰ
ਫਤਿਹ ਨੋ।
ਮਾਰਦਾ ਹੀ ਨਹੀਂ।
ਨਹੀਂ ਬੇਟਾ ਨਹੀਂ ਮਾਰਨਾ ਨਹੀਂ।
ਮੈਂ ਤੇ ਮਾਰਨਾ ਆ ਬੜਾ ਮੇਰਾ ਫੋਨ ਹੀ ਹੈ।
ਗਲਤ ਗੱਲ ਆ ਫਤਿਹ ਤੁਹਾਡੀ। ਹੈ?
ਚੱਕ ਡਰਤਾ ਦਮੂ ਫੜ ਕੇ ਰੱਖ।
ਚੱਕ ਦਮੂ ਦੇਖ ਲੈ।
ਤੂੰ ਮੇਰੇ ਮਾਰੇ।
ਆ ਦੇਖੋ ਸਾਰਾ ਦਿਨ ਟਾਈਮ ਨਹੀਂ ਲੱਗਦਾ ਇਸ ਟਾਈਮ ਨਹੁੰ ਕੱਟੇ ਜਾ ਰਹੇ ਨੇ ਹੈ? ਫਤਿਹ ਤੇਰੀ ਮਾਂ ਤੇਰੇ ਨਹੁੰ ਕੱਟਣ ਦੀ ਤਾਂ ਆਪਣੇ ਨਹੁੰ ਖਾ ਜਾਂਦੀ ਫਤਿਹ।
ਫਤਿਹ ਦੀ ਹਾਲਾਤ ਹੈ ਜੀ ਫਤਿਹ ਨਹਾਤਾ ਹੀ ਨਹੀਂ ਹੈਗਾ ਕਦੀ।
ਹਾਂ ਫਤਿਹ ਇੰਨੇ ਗੰਦੇ ਹੋਏ ਪਏ ਤੁਸੀਂ ਬੱਚੇ।
ਆ ਕੱਪੜੇ ਨੂੰ ਸਵੇਰੇ ਪਾਏ ਸੀ ਕੁੜਤਾ ਪਜਾਮਾ।
ਬੱਚੇ ਇਦਾਂ ਦੇ ਹੁੰਦੇ ਨੇ।
ਆ ਦੇਖੋ ਮੇਰੇ ਨੌ।
ਹਾਂ।
ਸਾਨੂੰ ਕਾਹਨੂੰ ਪਤਾ ਵੀ ਬੱਚੇ ਦਾ ਨਹੀਂ ਕਿਹੜਾ ਬੱਚੇ ਜੰਮੇ ਨੇ ਤੈਨੂੰ ਹੀ ਪਤਾ ਹੈ।
ਗਗਨ ਕਹਿ ਬੱਚੇ ਇਦਾਂ ਦੇ ਹੁੰਦੇ ਨੇ।
ਹੋਰ।
ਮੈਂ ਕਿੱਥੇ ਗਿਆ ਵੱਡਾ ਨੌ?
ਫਤਿਹ ਸਾਰੇ ਇਕੱਠੇ ਕਰਕੇ ਡੋਰ ਚ ਪਾ ਕੇ ਰੱਖ ਲਓ ਡੱਬੀ 'ਚ ਮੜਾ ਲਿਓ ਸ਼ੀਸ਼ੇ 'ਚ ਇਹਨਾਂ ਨੂੰ।
ਹੋਰ। ਪਹਿਲਾਂ ਦੰਦ ਨਹੀਂ ਆਏ ਹੁਣ ਨੌ ਨਾ ਹੁਣ ਭਾਵੇਂ।
ਅੰਮਾ ਦੂਸਰਾ ਕਿੱਧਰ ਗਿਆ ਜਿਹੜਾ ਵੱਡਾ ਕਿੱਥੇ?
ਨਹੀਂ ਦੰਦ ਤੇ ਅਮਨ ਸਵੇਰੇ ਮੈਂ ਪੁੱਛ ਕੇ ਆਉਣਾ ਡਾਕਟਰ ਨੂੰ ਅੜੀਏ ਨਾ ਬਸ ਹੁਣ ਤਾਂ ਹੁਣ ਤਾਂ ਬਹੁਤ ਲੇਟ ਹੋ ਗਈ।
ਸ਼ੀਸ਼ੇ 'ਚ ਮੜਾ ਫਤਿਹ ਸ਼ੀਸ਼ੇ 'ਚ ਮੜਾ ਲਿਓ।
ਡਾਕਟਰ ਨੇ ਮੈਂ ਸਲਾਹ ਦੂਜੇ ਦੰਦ ਚੜਾ ਦੋ ਪਰ ਉਹਨੂੰ ਪਤਾ ਡਾਕਟਰ ਨੇ ਕਹਿਣਾ ਵੀ ਹਫਤਾ ਦਸ ਦਿਨ ਖਾਣਾ ਪੀਣਾ ਨਹੀਂ ਹੈਗਾ ਕੁਝ।
ਕਿਹੜੇ? ਹਾਂ ਤੇ ਫੇਰ ਔਖਾ ਹੋ ਜਾਣਾ ਇਹਦਾ।
ਹੈ ਬਰੇ
ਇਹ ਤਾਂ ਔਖਾ ਹੋ ਜਾਣਾ ਫਤਿਹ ਦਾ।
ਨਹੀਂ ਨਹੀਂ ਮੈਂ ਤੇ ਸਵੇਰੇ ਕੋਈ ਡਾਕਟਰ ਨੂੰ ਪੁੱਛ ਕੇ ਆਉਣੀ ਆ ਜੇ ਸਮਾਨ ਲਿਆਉਣਾ ਤੇ।
ਤੂੰ ਹੋਲੀ ਵਾਲੇ ਦਿਨ ਫਿਰ ਨਾਲੇ ਵਰੇ ਵਰੇ ਵਾਲਾ ਦੇਣੇ।
ਆਹੋ ਸਵੇਰੇ ਤਾਂ ਜੀ
ਫੇਰ ਕੀ ਹੋ ਗਿਆ
ਸਵੇਰੇ ਕਿੱਥੇ ਜਾਣਾ ਤੂੰ?
ਸਵੇਰੇ ਦੀ ਵਰੇ ਵਰੇ ਦਾ ਦਿਨ ਹੈ ਮਤਲਬ ਅੱਜ
ਹੁਣ ਮੈਂ ਫੋਟੋ
ਸਾਰਾ
ਤੁਸੀਂ ਵਲੌਗ ਦੇਖ
ਫੂਟੋ ਲੱਭਾਂ ਮੈਂ ਰਾਤ ਨੂੰ 12 ਵਜੇ ਸਟੇਟਸ ਤੇ ਪਾਉਣਾ।
ਦਿਨ ਤੇ ਵਾਲੇ ਹੋ ਗਏ ਮੈਂ ਹੱਥ ਲੈ ਕੇ ਬੈਠੇਗਾ ਕੀ ਉਹ ਜੈਨ
ਅੱਜ ਵਲੌਗ ਦੇਖ ਰਹੇ ਹੋ ਤੁਸੀਂ ਤੇ ਅੱਜ ਹੀ ਵਰੇ ਵਰੇ ਦਾ ਦਿਨ ਹੈ।
ਹੋਰ। ਹੋਰ।
ਕੋਈ ਗੱਲ ਨਹੀਂ ਬੱਚੇ।
ਕੀ ਹੋ ਗਿਆ?
ਤੁਹਾਨੂੰ ਆਪਣੀ ਲੱਗੀ ਆ।
ਹਾਈਪਰ ਨਹੀਂ ਹੁੰਦੀ
ਹੱਥ 'ਚ ਬੈ ਹੱਥ 'ਚ ਰੱਖ ਕੇ ਨਾ ਉਹਨਾਂ ਨੂੰ ਨਿਹਾਰ ਰਹੇ ਸੀ ਕਿ ਕਿੰਨੇ ਸੋਹਣੇ ਨੇ।
ਨਹੀਂ ਉਹਨਾਂ ਪੁੱਤ ਛੀ ਦਮਨ ਉਹਨਾਂ ਸ਼ੀਸ਼ੇ 'ਚ ਜੜਾ ਕੇ ਰੱਖਣੇ ਨਹੁੰ।
ਮੈਂ ਮਨ ਮਨ ਮੱਖੀ
ਕੀ ਪਤਾ ਨਹੁੰ ਵੀ ਨਾ ਆਉਣ ਜਿਵੇਂ ਦੰਦ ਨਹੀਂ ਆਇਆ।
This is not Mel, this is ਦੇਸ਼ ਕੀ ਮਿੱਟੀ।
ਦੇਸ਼ ਕੀ ਮਿੱਟੀ ਹੈ। ਆ ਲੋ ਗੋਲੀ ਚੱਲਣ ਲੱਗੀ ਗਗਨ ਤੇਰੇ।
ਓਏ ਇਹ ਤਾਂ ਬਹੁਤ ਕਿੰਨਾ ਕਿੰਨਾ ਦੀ ਗੋਲੀ ਕੱਢ ਮਾਰਦਾ ਹੈ।
ਇਹ ਪਹਿਲਾਂ ਸਾਬੀ ਭੂਆ ਨੂੰ ਫੋਨ ਮਾਰੋ ਕਿ ਆ ਕੀ ਭੇਜੀ ਸਾਡੇ ਘਰੇ ਸਗਾਤ।
ਹੋਰ ਸਾਡੀ ਜਾਨ ਤੂੰ ਪੰਗਾ ਪਾਤਾ ਹੈ।
ਆ।
ਉਹ ਜੀ।